ਦੋਸਤੋ, ਜ਼ਿੰਦਗੀ ਦੇ ਹਰੇਕ ਮੁਸ਼ਕਲ ਪ੍ਰਸ਼ਨ ਦਾ ਜੀਵਨ ਵਿੱਚ ਹੀ ਹੱਲ ਮਿਲਦਾ ਏ। ਜਿੰਨਾ ਡੂੰਘਾ ਖੂਹ ਪੁੱਟੀਏ, ਓਨਾ ਮਿੱਠਾ ਜਲ ਮਿਲਦਾ ਏ। ਕੀਤੇ ਕਰਮਾਂ ਦਾ ਹਿਸਾਬ ਹੋ ਕੇ ਰਹਿੰਦਾ ਏ। ਕਰਮਾਂ ਦਾ ਫਲ ਅੱਜ ਨਹੀਂ ਤਾਂ ਕੱਲ੍ਹ ਮਿਲਦਾ ਏ। ਹੈਲੋ ਦੋਸਤੋ, Ruhani guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦੀ ਕਹਾਣੀ ਕਰਮਾਂ ਤੇ ਆਧਾਰਿਤ ਹੈ, ਕਰਮ ਫਲ ਤੇ ਆਧਾਰਿਤ ਹੈ, ਜੋ ਕਰਮਾਂ ਦੇ ਨਿਯਮ ਨੂੰ ਸਮਝਾਉਂਦੀ ਹੈ। ਤੁਸੀਂ ਇਸ ਕਹਾਣੀ ਨੂੰ ਪੂਰਾ ਸੁਣੋ, ਕਹਾਣੀ ਦੇ ਐਂਡ ਵਿੱਚ ਤੁਹਾਨੂੰ ਇੱਕ ਵਧੀਆ ਮੈਸੇਜ ਵੀ ਜ਼ਰੂਰ ਮਿਲੇਗਾ। ਦੋਸਤੋ, ਇੱਕ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਕਿਸਾਨ ਤੇ ਉਹਦੀ ਪਤਨੀ ਰਹਿੰਦੇ ਸਨ, ਜਿਨ੍ਹਾਂ ਦਾ ਪਰਮਾਤਮਾ ਵਿੱਚ ਬਹੁਤ ਅਟੁੱਟ ਵਿਸ਼ਵਾਸ ਸੀ। ਥੋੜ੍ਹੇ ਸਮੇਂ ਬਾਅਦ ਉਹਨਾਂ ਨੂੰ ਸੰਤਾਨ ਦੀ ਪ੍ਰਾਪਤੀ ਹੋਈ ਤੇ ਜਦੋਂ ਉਹ ਬੱਚਾ 5-6 ਸਾਲ ਦਾ ਹੋਇਆ ਤਾਂ ਕਿਸਾਨ ਦੀ ਪਤਨੀ ਦੀ ਮੌਤ ਹੋ ਗਈ। ਹੁਣ ਕਿਸਾਨ ਇਕੱਲਾ ਰਹਿ ਗਿਆ। ਰਿਸ਼ਤੇਦਾਰਾਂ, ਦੋਸਤਾਂ ਨੇ ਕਿਸਾਨ ਨੂੰ ਬਹੁਤ ਸਮਝਾਇਆ ਕਿ ਤੂੰ ਦੂਜਾ ਵਿਆਹ ਕਰ ਲੈ, ਬੱਚੇ ਦੀ ਦੇਖਭਾਲ ਹੋ ਜਾਵੇਗੀ, ਘਰ ਦੀ ਵੀ ਸਾਂਭ ਸੰਭਾਲ ਹੋ ਜਾਵੇਗੀ ਤੇ ਤੂੰ ਵੀ ਦੁਖੀ ਨਹੀਂ ਰਹੇਂਗਾ, ਅਜੇ ਤੇਰੀ ਉਮਰ ਹੀ ਕੀ ਹੈ। ਉਸ ਨੂੰ ਬਹੁਤ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਸਾਨ ਨਹੀਂ ਸਮਝਿਆ। ਤੇ ਫਿਰ ਪਤਨੀ ਦੀ ਮੌਤ ਦੇ 2-3 ਸਾਲ ਬਾਅਦ ਉਸ ਨੂੰ ਅਹਿਸਾਸ ਹੋਇਆ ਕਿ ਬੱਚੇ ਦੀ ਦੇਖਭਾਲ ਦੇ ਲਈ ਘਰ ਵਿੱਚ ਇੱਕ ਔਰਤ ਦਾ ਹੋਣਾ ਜ਼ਰੂਰੀ ਹੈ, ਬੱਚੇ ਨੂੰ ਮਾਂ ਦੀ ਜ਼ਰੂਰਤ ਹੈ। ਤੇ ਫਿਰ ਉਸਨੇ ਦੂਜਾ ਵਿਆਹ ਕਰ ਲਿਆ। ਹੁਣ ਜ਼ਿੰਦਗੀ ਵਧੀਆ ਚੱਲਣ ਲੱਗੀ ਤੇ ਉਸ ਬੱਚੇ ਦੀ ਵੀ ਦੇਖਭਾਲ ਵਧੀਆ ਹੋਣ ਲੱਗੀ। ਘਰ ਵਿੱਚ ਖੁਸ਼ੀਆਂ ਸਨ। ਤੇ ਫਿਰ ਉਸ ਦੂਜੀ ਪਤਨੀ ਤੋਂ ਕਿਸਾਨ ਨੂੰ ਇੱਕ ਬੇਟੇ ਦੀ ਪ੍ਰਾਪਤੀ ਹੋਈ। ਹੁਣ ਜ਼ਿੰਦਗੀ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਫਿਰ ਥੋੜ੍ਹੇ ਸਮੇਂ ਬਾਅਦ ਜਦੋਂ ਉਸ ਦਾ ਦੂਜਾ ਬੇਟਾ 2-3 ਸਾਲ ਦਾ ਹੋਇਆ ਤਾਂ ਕਿਸਾਨ ਦੀ ਦੂਜੀ ਪਤਨੀ ਦੀ ਵੀ ਮੌਤ ਹੋ ਗਈ। ਹੁਣ ਕਿਸਾਨ ਬਹੁਤ ਜ਼ਿਆਦਾ ਮਾਯੂਸ ਹੋ ਗਿਆ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਜਦੋਂ ਕਿਸਾਨ ਦਾ ਵੱਡਾ ਬੇਟਾ ਕਾਬਿਲ ਹੋਇਆ ਤਾਂ ਕਿਸਾਨ ਨੇ ਆਪਣੇ ਬੇਟੇ ਦਾ ਵਿਆਹ ਕਰ ਦਿੱਤਾ ਤੇ ਉਸਦੇ ਵਿਆਹ ਦੇ ਕੁਝ ਮਹੀਨਿਆਂ ਬਾਅਦ ਹੀ ਕਿਸਾਨ ਦੀ ਮੌਤ ਹੋ ਗਈ। ਹੁਣ ਘਰ ਵਿੱਚ ਭਰਾ, ਭਾਬੀ ਤੇ ਉਹ ਛੋਟਾ ਭਰਾ ਸੀ ਜੋ ਕਿ ਸੌਤੇਲੀ ਮਾਂ ਦਾ ਪੁੱਤ ਸੀ। ਤੇ ਉਹ ਜੋ ਛੋਟਾ ਭਰਾ ਸੀ ਉਹ ਰੱਬ ਦਾ ਹੀ ਰੂਪ ਸੀ। ਉਹ ਤਾਂ ਸ਼ੁਰੂ ਤੋਂ ਪਰਮਾਤਮਾ ਦੇ ਲੜ ਹੀ ਲੱਗਾ ਹੋਇਆ ਸੀ। ਪਰਮਾਤਮਾ ਵਾਲੇ ਪਾਸੇ ਉਸ ਦਾ ਧਿਆਨ ਸੀ। ਸ਼ਾਮ ਸਵੇਰੇ ਉਹ ਪੂਜਾ ਪਾਠ ਕਰਦਾ ਸੀ, ਹਰ ਵੇਲੇ ਪਰਮਾਤਮਾ ਨੂੰ ਯਾਦ ਰੱਖਦਾ ਸੀ। ਜੋ ਵੀ ਕੰਮ ਕਰਦਾ ਸੀ ਪਰਮਾਤਮਾ ਦਾ ਨਾਮ ਲੈ ਕੇ ਕਰਦਾ ਸੀ। ਉਹ ਇੱਕਦਮ ਰੱਬੀ ਰੂਪ ਸੀ। ਪਰ ਉਹ ਜੋ ਭਰਾ ਭਰਜਾਈ ਸਨ, ਵੈਸੇ ਤਾਂ ਉਸ ਦਾ ਬਹੁਤ ਖਿਆਲ ਰੱਖਦੇ ਸਨ, ਪਰ ਵਿੱਚੋਂ ਵਿੱਚ ਉਹ ਆਪਣੇ ਮਨ ਦੇ ਅੰਦਰ ਖੁੰਦਕ ਰੱਖਦੇ ਸਨ ਕਿ ਇਹ ਮਤਰੇਈ ਮਾਂ ਦਾ ਪੁੱਤ ਹੈ, ਘਰ ਵਿੱਚ ਇਸ ਦਾ ਅੱਧ ਹੈ, ਸਾਡੇ ਗਲ ਵਿੱਚ ਇਹ ਫਾਹਾ ਹੈ। ਹੌਲੀ ਹੌਲੀ ਭਰਜਾਈ ਨੇ ਵੱਡੇ ਭਰਾ ਨੂੰ ਛੋਟੇ ਦੇ ਖਿਲਾਫ ਭੜਕਾਉਣਾ ਸ਼ੁਰੂ ਕੀਤਾ ਤੇ ਭਾਬੀ ਹਰ ਛੋਟੀ ਵੱਡੀ ਗੱਲ ਉੱਤੇ ਕਿਚ-ਕਿਚ ਕਰਨ ਲੱਗੀ। ਸਮੇਂ ਦਾ ਫੇਰ ਬਦਲ ਐਸਾ ਹੋਇਆ ਕਿ ਛੋਟਾ ਭਰਾ ਬਿਮਾਰ ਹੋ ਗਿਆ।
ਉਸ ਦੀ ਬਿਮਾਰੀ ਦਾ ਇਲਾਜ ਨਹੀਂ ਮਿਲ ਰਿਹਾ ਸੀ। ਉਹਨਾਂ ਨੇ ਥੋੜ੍ਹਾ ਬਹੁਤ ਇਲਾਜ ਕਰਵਾਇਆ ਤੇ ਭਾਬੀ ਤਾਂ ਪਹਿਲਾਂ ਹੀ ਮੌਕਾ ਭਾਲਦੀ ਸੀ। ਭਾਬੀ ਨੇ ਘਰ ਵਾਲੇ ਨੂੰ ਸਮਝਾਇਆ ਕਿ ਇਹ ਮਤਰੇਈ ਮਾਂ ਦਾ ਪੁੱਤ ਹੈ, ਕਿਹੜਾ ਸਾਕਾ ਹੈ, ਜੇ ਜਿਉਂਦਾ ਰਿਹਾ ਤਾਂ ਅੱਧੀ ਜਾਇਦਾਦ ਇਸ ਨੂੰ ਦੇਣੀ ਪਵੇਗੀ, ਨਾਲੇ ਕੌਣ ਇਹਦੇ ਇਲਾਜ ਉੱਤੇ ਖਰਚਾ ਕਰੇਗਾ। ਤਾਂ ਭਰਜਾਈ ਨੇ ਕਿਹਾ ਕਿ ਤੁਸੀਂ ਵੈਦ ਨਾਲ ਗੱਲ ਕਰੋ, ਬਿਮਾਰ ਤਾਂ ਹੈ ਹੀ, ਕਿਸੇ ਨੂੰ ਕੁਝ ਪਤਾ ਵੀ ਨਹੀਂ ਲੱਗੇਗਾ। ਤੇ ਵੱਡਾ ਭਰਾ ਭਰਜਾਈ ਦੀ ਗੱਲ ਮੰਨ ਕੇ ਵੈਦ ਦੇ ਕੋਲ ਗਿਆ ਤੇ ਜਾ ਕੇ ਕਹਿੰਦਾ ਹੈ ਕਿ ਮੇਰਾ ਛੋਟਾ ਭਰਾ ਬਿਮਾਰ ਹੈ, ਤੂੰ ਦਵਾਈ ਮੈਨੂੰ ਐਸੀ ਬਣਾ ਕੇ ਦੇ ਜਿਸ ਨਾਲ ਮੈਨੂੰ ਆਪਣੇ ਛੋਟੇ ਭਰਾ ਤੋਂ ਛੁਟਕਾਰਾ ਮਿਲ ਜਾਵੇ। ਤੇਰੇ ਜੋ ਪੈਸੇ ਬਣਨਗੇ ਤੂੰ ਉਸ ਤੋਂ ਜ਼ਿਆਦਾ ਲੈ ਲਵੀਂ। ਹੁਣ ਵੈਦ ਵੀ ਲਾਲਚ ਵਿੱਚ ਆ ਗਿਆ। ਉਸਨੇ ਦਵਾਈ ਵਿੱਚ ਜ਼ਹਿਰ ਮਿਲਾ ਕੇ ਦੇ ਦਿੱਤਾ ਤੇ ਕਿਹਾ ਕਿ ਰੋਜ਼ਾਨਾ ਥੋੜ੍ਹੀ ਥੋੜ੍ਹੀ ਦਵਾਈ ਦੇਣੀ ਹੈ, ਇੱਕ ਹਫ਼ਤੇ ਵਿੱਚ ਕੰਮ ਖਤਮ ਹੋ ਜਾਵੇਗਾ। ਵੈਦ ਨੇ ਆਪਣੀ ਜੇਬ ਗਰਮ ਕਰ ਲਈ। ਫਿਰ ਅਗਲੇ ਦਿਨ ਤੋਂ ਹੀ ਛੋਟੇ ਭਰਾ ਨੂੰ ਜ਼ਹਿਰ ਦਿੱਤਾ ਜਾਣ ਲੱਗਾ। ਕੁਝ ਦਿਨਾਂ ਵਿੱਚ ਹੀ ਉਸ ਦੀ ਮੌਤ ਹੋ ਗਈ। ਲੋਕਾਂ ਸਾਹਮਣੇ ਭਰਾ ਭਰਜਾਈ ਨੇ ਥੋੜ੍ਹਾ ਬਹੁਤ ਢੋਂਗ ਕੀਤਾ। ਅੰਦਰੋਂ ਉਹ ਪੂਰੇ ਖੁਸ਼ ਸਨ ਕਿ ਮਗਰੋਂ ਲਹਿ ਗਿਆ, ਹੁਣ ਜ਼ਮੀਨ ਜਾਇਦਾਦ ਘਰ-ਬਾਰ ਸਭ ਕੁਝ ਸਾਡਾ ਹੀ ਹੈ। ਤੇ ਫਿਰ ਉਹ ਖੁਸ਼ੀ-ਖੁਸ਼ੀ ਰਹਿਣ ਲੱਗੇ। ਤੇ ਫਿਰ ਉਸ ਦੀ ਮੌਤ ਦੇ ਥੋੜ੍ਹੇ ਚਿਰ ਬਾਅਦ ਉਹਨਾਂ ਦੇ ਘਰ ਵਿੱਚ ਇੱਕ ਬੇਟੇ ਦਾ ਜਨਮ ਹੋਇਆ। ਉਹ ਦੋਵੇਂ ਬਹੁਤ ਖੁਸ਼ ਹੋਏ। ਜ਼ਿੰਦਗੀ ਉਹਨਾਂ ਦੀ ਖੁਸ਼ੀਆਂ ਨਾਲ ਭਰ ਗਈ। ਬੱਚੇ ਦੇ ਆਉਣ ਨਾਲ ਘਰ ਵਿੱਚ ਰੌਣਕ ਆ ਗਈ। ਫਿਰ ਉਹਨਾਂ ਨੇ ਬੱਚੇ ਨੂੰ ਪੜ੍ਹਾਇਆ ਲਿਖਾਇਆ, ਉਹਦੀਆਂ ਸਭ ਰੀਝਾਂ ਪੂਰੀਆਂ ਕੀਤੀਆਂ। ਤੇ ਫਿਰ ਜਦੋਂ ਉਹ ਵੱਡਾ ਹੋ ਗਿਆ, ਵਿਆਹ ਦੇ ਲਾਇਕ ਹੋ ਗਿਆ, ਤਾਂ ਉਸਦਾ ਵਿਆਹ ਕਰ ਦਿੱਤਾ। ਪੂਰੇ ਧੂਮ-ਧਾਮ ਨਾਲ ਸਾਰੇ ਰਿਸ਼ਤੇਦਾਰਾਂ ਨੂੰ ਸੱਦ ਕੇ ਉਸਦਾ ਵਿਆਹ ਕੀਤਾ, ਪੂਰੀ ਖੁਸ਼ੀ ਮਨਾਈ। ਉਸ ਲੜਕੇ ਦੀ ਪਤਨੀ ਵੀ ਬਹੁਤ ਵਧੀਆ ਸੁਭਾਅ ਦੀ ਸੀ, ਪਰ ਵਿਆਹ ਦੇ ਕੁਝ ਮਹੀਨੇ ਬਾਅਦ ਉਹਨਾਂ ਦਾ ਬੇਟਾ ਬਿਮਾਰ ਹੋ ਗਿਆ। ਬਿਮਾਰ ਵੀ ਐਸਾ ਹੋਇਆ ਕਿ ਉਹਨਾਂ ਨੇ ਬਹੁਤ ਜ਼ਿਆਦਾ ਇਲਾਜ ਕਰਵਾਇਆ, ਪਰ ਕੋਈ ਵੀ ਫਰਕ ਨਹੀਂ ਪਿਆ। ਉਸਨੇ ਆਪਣੇ ਬੇਟੇ ਦੇ ਇਲਾਜ ਲਈ ਵੱਡੇ ਵੱਡੇ ਡਾਕਟਰਾਂ ਤੱਕ ਪਹੁੰਚ ਕੀਤੀ, ਪਰ ਕੁਝ ਨਾ ਬਣਿਆ। ਤੇ ਦੇਖਦੇ ਦੇਖਦੇ ਉਹਦਾ ਸਭ ਕੁਝ ਵਿਕ ਗਿਆ। ਸਾਰੀ ਜ਼ਮੀਨ ਜਾਇਦਾਦ, ਪੈਸਾ ਧੇਲਾ ਸਭ ਕੁਝ ਬੇਟੇ ਦੇ ਇਲਾਜ ਵਿੱਚ ਹੀ ਰੁੜ ਗਿਆ। ਤੇ ਉਹਨਾਂ ਦੀ ਨੂੰਹ ਆਪਣੇ ਪਤੀ ਦੀ ਤੇ ਘਰ ਦੀ ਐਸੀ ਹਾਲਤ ਦੇਖ ਨਾ ਸਕੀ ਤੇ ਉਸ ਦੀ ਵੀ ਹਾਰਟ ਅਟੈਕ ਨਾਲ ਮੌਤ ਹੋ ਗਈ। ਹੁਣ ਘਰ ਵਿੱਚ ਮਾਯੂਸੀ ਤੇ ਬੇਚੈਨੀ ਦਾ ਮਾਹੌਲ ਬਣ ਗਿਆ ਸੀ। ਇਸੇ ਤਰ੍ਹਾਂ ਕੁਝ ਸਮਾਂ ਗੁਜ਼ਰਿਆ। ਇੱਕ ਦਿਨ ਬੇਟੇ ਦੀ ਛਾਤੀ ਵਿੱਚ ਬਹੁਤ ਜ਼ੋਰ ਦਾ ਦਰਦ ਹੋਇਆ। ਆਦਮੀ ਨੇ ਬੇਟੇ ਨੂੰ ਮੰਜੇ ਤੇ ਲਟਾਇਆ ਤੇ ਉਹਦੇ ਹੱਥ ਪੈਰ ਮਲਣ ਲੱਗਾ। ਤੇ ਫਿਰ ਅਚਾਨਕ ਬੇਟਾ ਆਪਣੇ ਪਿਤਾ ਨੂੰ ਕਹਿੰਦਾ ਹੈ ਕਿ ਵੱਡੇ ਵੀਰੇ, ਆਪਣਾ ਹਿਸਾਬ ਕਿਤਾਬ ਕਲੀਅਰ ਹੋ ਗਿਆ, ਹੁਣ ਕਫਨ ਤੇ ਲੱਕੜਾਂ ਦਾ ਹਿਸਾਬ ਬਾਕੀ ਹੈ, ਉਹਦੇ ਬਾਅਦ ਮੈਂ ਚਲਾ ਜਾਵਾਂਗਾ। ਆਦਮੀ ਆਪਣੇ ਬੇਟੇ ਦੇ ਮੂੰਹੋਂ ਵੱਡਾ ਵੀਰਾ ਲਫ਼ਜ਼ ਸੁਣ ਕੇ ਚੌਂਕ ਕੇ ਬੋਲਿਆ ਕਿ ਬੇਟਾ, ਕੀ ਹੋ ਗਿਆ ਏ ਤੈਨੂੰ? ਮੈਂ ਤੇਰਾ ਭਰਾ ਨਹੀਂ, ਪਿਤਾ ਹਾਂ। ਤਾਂ ਲੜਕੇ ਨੇ ਕਿਹਾ ਕਿ ਨਹੀਂ, ਤੂੰ ਮੇਰਾ ਪਿਤਾ ਨਹੀਂ ਬਲਕਿ ਵੱਡਾ ਭਰਾ ਹੈ। ਮੈਂ ਕੋਈ ਹੋਰ ਨਹੀਂ ਬਲਕਿ ਤੇਰਾ ਉਹੀ ਛੋਟਾ ਭਰਾ ਹਾਂ ਜਿਹਨੂੰ ਤੁਸੀਂ ਜ਼ਮੀਨ ਜਾਇਦਾਦ ਦੇ ਲਾਲਚ ਵਿੱਚ ਜ਼ਹਿਰ ਦੇ ਕੇ ਮਾਰ ਦਿੱਤਾ ਸੀ।
ਆਦਮੀ ਇੱਕਦਮ ਡਰ ਗਿਆ ਕਿ ਬੇਟਾ ਕੀ ਕਹਿ ਰਿਹਾ ਹੈ। ਫਿਰ ਲੜਕੇ ਨੇ ਕਿਹਾ ਕਿ ਮੈਂ ਤੇਰਾ ਉਹੀ ਛੋਟਾ ਭਰਾ ਹਾਂ, ਬਸ ਆਪਣਾ ਹਿਸਾਬ ਕਿਤਾਬ ਕਲੀਅਰ ਕਰਨ ਆਇਆ ਸੀ, ਕਿਉਂਕਿ ਉਹ ਇਸੇ ਜਨਮ ਵਿੱਚ ਹੀ ਕਲੀਅਰ ਕਰਨਾ ਹੁੰਦਾ ਹੈ। ਇਸ ਲਈ ਮੈਂ ਤੇਰਾ ਬੇਟਾ ਬਣ ਕੇ ਤੇਰੇ ਘਰ ਵਿੱਚ ਵਾਪਸ ਆਇਆ। ਉਸਨੇ ਕਿਹਾ ਕਿ ਉਹ ਵੈਦ ਜਿਹਨੇ ਲਾਲਚ ਵਿੱਚ ਆ ਕੇ ਮੈਨੂੰ ਜ਼ਹਿਰ ਦਿੱਤਾ ਸੀ, ਉਹ ਵੀ ਕੁਝ ਸਾਲਾਂ ਬਾਅਦ ਖਤਮ ਹੋ ਗਿਆ ਸੀ ਤੇ ਫਿਰ ਮੇਰੀ ਪਤਨੀ ਬਣ ਕੇ ਮੇਰੀ ਜ਼ਿੰਦਗੀ ਵਿੱਚ ਇਸ ਘਰ ਵਿੱਚ ਵਾਪਸ ਆਇਆ ਤੇ ਉਹਦੀ ਵੀ ਹਿਸਾਬ ਕਿਤਾਬ ਖਤਮ ਹੁੰਦੇ ਨਾਲ ਹੀ ਹਾਰਟ ਅਟੈਕ ਨਾਲ ਮੌਤ ਹੋ ਗਈ। ਹੁਣ ਉਹ ਸਾਰੀ ਜ਼ਮੀਨ ਜਾਇਦਾਦ ਸਭ ਕੁਝ ਜਿਸ ਦਾ ਤੁਹਾਨੂੰ ਗੁਮਾਨ ਸੀ, ਜਿਹਦੇ ਕਾਰਨ ਤੁਸੀਂ ਮੈਨੂੰ ਮਾਰ ਦਿੱਤਾ ਸੀ ਕਿ ਤੁਹਾਨੂੰ ਮੈਨੂੰ ਅੱਧ ਦੇਣਾ ਪਵੇਗਾ, ਉਹ ਸਭ ਕੁਝ ਹੁਣ ਜਾ ਚੁੱਕਿਆ ਹੈ। ਹੁਣ ਥੋੜ੍ਹਾ ਹਿਸਾਬ ਬਾਕੀ ਹੈ, ਫਿਰ ਮੈਂ ਵੀ ਚਲਾ ਜਾਵਾਂਗਾ ਤੇ ਤੁਸੀਂ ਦੋਵੇਂ ਪਤੀ ਪਤਨੀ ਜ਼ਿੰਦਗੀ ਭਰ ਤੜਪਦੇ ਰਹਿਣਾ ਆਪਣੇ ਬੇਟੇ ਦੇ ਵਿਯੋਗ ਵਿੱਚ ਕਿ ਸਾਡਾ ਬੇਟਾ ਚਲਾ ਗਿਆ, ਤੇ ਆਪਣੀ ਕਰਨੀ ਤੇ ਪਛਤਾਉਂਦੇ ਰਹਿਣਾ ਕਿ ਅਸੀਂ ਆਪਣੇ ਛੋਟੇ ਭਰਾ ਨਾਲ ਐਸਾ ਕਿਉਂ ਕੀਤਾ। ਤਾਂ ਦੋਸਤੋ, ਇਸ ਕਹਾਣੀ ਦਾ ਸਾਰ ਇਹੀ ਦੱਸਦਾ ਹੈ ਕਿ ਕੀਤੇ ਕਰਮਾਂ ਦਾ ਫਲ ਸਾਨੂੰ ਭੋਗਣਾ ਹੀ ਪੈਂਦਾ ਹੈ। ਜੋ ਕਰਮ ਤੁਸੀਂ ਅੱਜ ਕਰ ਰਹੇ ਹੋ, ਉਹ ਕੁਝ ਸਮੇਂ ਬਾਅਦ ਮੁੜ ਕੇ ਵਾਪਸ ਤੁਹਾਡੇ ਕੋਲ ਜ਼ਰੂਰ ਆਵੇਗਾ। ਸੋ ਦੋਸਤੋ, ਚੰਗੇ ਕਰਮ ਕਰਿਆ ਕਰੋ। ਚੰਗਾ ਕਰਮ ਕਰੋਗੇ ਤਾਂ ਚੰਗਾ ਪਾਓਗੇ, ਬੁਰੇ ਕਰਮ ਕਰੋਗੇ ਤਾਂ ਦੁੱਖ ਹੰਢਾਓਗੇ ਤੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਨਾ ਇਸ ਘੁੰਮਣ ਘੇਰੀ ਦੇ ਵਿੱਚੋਂ ਨਿਕਲ ਪਾਓਗੇ। ਸੋ ਦੋਸਤੋ, ਇਸੀ ਜਨਮ ਮੇਂ ਇਹ ਦੋ ਕੰਮ ਕਰੋ, ਇੱਕ ਨਾਮ ਜਪੋ ਔਰ ਪ੍ਰੇਮ ਕਰੋ। किसी जीव का दिल ना दुखाना कभी, मौत याद रखो, मालिक से डरो। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।